ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ Manjit Kaur ਗਿੱਲ janda ਅੱਜ ਆਪਣੀ ਰਚਨਾ ਪੇਕੇ ਘਰ ਦਾ ਨਿੱਘ ਲੈ ਕੇ ਹਾਜ਼ਰ ਹਾਂ ਜੀ। ਐਸ਼ਾਂ ਤਾਂ ਪੇਕੇ ਘਰ ਵਿੱਚ ਬੇਬੇ ਬਾਪੂ ਹੀ ਕਰਾਉਂਦੇ ਨੇ, ਸਹੁਰੇ ਘਰ ਦੇ ਸਾਰੇ ਮੈਂਬਰ ਇੱਕ ਦੀਆਂ ਚਾਰ ਸੁਣਾਉਂਦੇ ਨੇ। ਸੱਸ ਸਹੁਰੇ ਦਾ ਦਬਕਾ ਤਾਂ ਮੈਂ ਮਾਂ ਪਿਓ ਸਮਝ ਕੇ ਜਰ ਲਿਆ, ਵੱਡੇ ਜੇਠਾਂ ਤੇ ਨਨਾਣਾਂ ਨੂੰ ਵੀ ਅੱਖੀਆਂ ਤੇ ਧਰ ਲਿਆ। ਦੁੱਖ ਮੈਨੂੰ ਉਦੋਂ ਲੱਗਾ ਜਦੋਂ ਦਿਓਰ ਤੇ ਛੋਟੀਆਂ ਨਣਦਾਂ ਵੀ ਅੱਖਾਂ ਵਿਖਾਉਂਦੇ ਨੇ। ਐਸ਼ਾਂ ਤਾਂ ਪੇਕੇ ਘਰ ਵਿੱਚ ਬੇਬੇ ਬਾਪੂ ਹੀ ਕਰਾਉਂਦੇ ਨੇ, ਸਹੁਰੇ ਘਰ ਦੇ ਸਾਰੇ ਮੈਂਬਰ ਇੱਕ ਦੀਆਂ ਚਾਰ ਸੁਣਾਉਂਦੇ ਨੇ। ਘਰ ਦੇ ਸਾਰੇ ਕੰਮਾਂ ਕਾਰਾਂ ਦੀ ਲੱਗਦਾ ਮੇਰੀ ਹੀ ਜ਼ਿੰਮੇਵਾਰੀ ਏ। ਕੋਈ ਕਹਿੰਦਾ ਮੈਂ ਥੱਕਿਆ ਹੋਇਆ, ਕੋਈ ਆਖੇ ਲੱਗੀ ਬਿਮਾਰੀ ਏ। ਬਾਕੀ ਹਰ ਰੋਜ਼ ਐਸ਼ਾਂ ਕਰਦੇ ਮੈਂ ਹੀ ਫਰਜ਼ ਨਿਭਾਉਂਦੀ ਹਾਰੀ ਏ। ਸੱਚੇ ਮਨੋਂ ਕਰਾਂ ਸਭ ਦੀ ਸੇਵਾ, ਫਿਰ ਵੀ ਟੀਟਣਾ ਵਿਖਾਉਂਦੇ ਨੇ। ਐਸ਼ਾਂ ਤਾਂ ਪੇਕੇ ਘਰ ਵਿੱਚ ਬੇਬੇ ਬਾਪੂ ਹੀ ਕਰਾਉਂਦੇ ਨੇ, ਸਹੁਰੇ ਘਰ ਦੇ ਸਾਰੇ ਮੈਂਬਰ ਇੱਕ ਦੀਆਂ ਚਾਰ ਸੁਣਾਉਂਦੇ ਨੇ। ਪਤੀ ਦੇ ਸਾਰੇ ਹੀ ਕੰਮ ਜ਼ਿੰਮੇਵਾਰੀ ਨਾਲ ਨਿਭਾਵਾਂ ਮੈਂ, ਖੂਨ ਦੇ ਰਿਸ਼ਤੇ ਪੈਦਾ ਕਰਕੇ ਸੀਨੇ 'ਚੋਂ ਸ਼ੀਰ ਪਿਆਵਾਂ ਮੈਂ, ਪਾਲ ਪੜ੍ਹਾ ਲਿਖਾ ਕੇ ਚਾਵਾਂ ਨਾਲ ਵਿਆਹਾਂ ਮੈਂ। ਉਹ ਵੀ ਹੁਣ ਤਾਂ ਕੁਝ ਨਾ ਸਮਝਣ, ਉਂਗਲਾਂ ਤੇ ਨਚਾਉਂਦੇ ਨੇ। ਐਸ਼ਾਂ ਤਾਂ ਪੇਕੇ ਘਰ ਵਿੱਚ ਬੇਬੇ ਬਾਪੂ ਹੀ ਕਰਾਉਂਦੇ ਨੇ, ਸਹੁਰੇ ਘਰ ਦੇ ਸਾਰੇ ਮੈਂਬਰ ਇੱਕ ਦੀਆਂ ਚਾਰ ਸੁਣਾਉਂਦੇ ਨੇ। ਬਾਹਰੋਂ ਜੋ ਰਿਸ਼ਤੇ ਜੋੜੇ ਉਹਨਾਂ ਨੂੰ ਵੀ ਸੀਨੇ ਨਾਲ ਲਾ ਲਿਆ, ਪਿਆਰ ਦੀਆਂ ਤੰਦਾਂ ਵਿਛਾ ਕੇ ਆਪਣੇ ਹੀ ਬਣਾ ਲਿਆ। ਜੋ ਆਖਣ ਉਸ 'ਤੇ ਫੁੱਲ ਚੜ੍ਹਾਵਾਂ ਮੈਂ, ਮੂੰਹ ਨੂੰ ਤਾਲਾ ਲਾ ਲਿਆ। ਸਭ ਕੁਝ ਅਣਗੌਲੇ ਕਰਕੇ ਵੇਖਿਆ, ਫਿਰ ਵੀ ਨੱਕ ਚੜ੍ਹਾਉਂਦੇ ਨੇ। ਐਸ਼ਾਂ ਤਾਂ ਪ ਪੇਕੇ ਘਰ ਵਿੱਚ ਬੇਬੇ ਬਾਪੂ ਹੀ ਕਰਾਉਂਦੇ ਨੇ, ਸਹੁਰੇ ਘਰ ਦੇ ਸਾਰੇ ਮੈਂਬਰ ਇੱਕ ਦੀਆਂ ਚਾਰ ਸੁਣਾਉਂਦੇ ਨੇ। ਪੋਤੇ ਦੋਹਤੇ ਬੜੇ ਪਿਆਰੇ, ਨਵੀਂ ਪੀੜ੍ਹੀ ਦੇ ਹੁਲਾਰੇ, ਪਾਲਣ ਪੋਸ਼ਣ ਵਿੱਚ ਮਦਦ ਕੀਤੀ, ਸੁੱਖਾਂ ਲੱਦੇ ਰਹਿਣ ਨਜ਼ਾਰੇ। ਘਰ ਦਾ ਤਾਲਾ ਬਣ ਕੇ ਬੈਠੀ, ਨੌਕਰ ਚਾਕਰ ਮੇਰੇ ਸਹਾਰੇ। ਗਿੱਲ janda ਆਖੇ ਜੋ ਸਤਿਕਾਰ ਮਿਲਣਾ ਚਾਹੀਦਾ ਸੀ, ਉਹ ਦੇਣ ਤੋਂ ਕੰਨੀ ਕਤਰਾਉਂਦੇ ਨੇ। ਐਸ਼ਾਂ ਤਾਂ ਪੇਕੇ ਘਰ ਵਿੱਚ ਬੇਬੇ ਬਾਪੂ ਹੀ ਕਰਾਉਂਦੇ ਨੇ, ਸਹੁਰੇ ਘਰ ਦੇ ਸਾਰੇ ਮੈਂਬਰ ਇੱਕ ਦੀਆਂ ਚਾਰ ਸੁਣਾਉਂਦੇ ਨੇ। ਗਿੱਲ janda ਆਖੇ ਜੋ ਸਤਿਕਾਰ ਮਿਲਣਾ ਚਾਹੀਦਾ ਸੀ, ਉਹ ਦੇਣ ਤੋਂ ਕੰਨੀ ਕਤਰਾਉਂਦੇ ਨੇ। ਐਸ਼ਾਂ ਤਾਂ ਪੇਕੇ ਘਰ ਵਿੱਚ ਬੇਬੇ ਬਾਪੂ ਹੀ ਕਰਾਉਂਦੇ ਨੇ, ਸਹੁਰੇ ਘਰ ਦੇ ਸਾਰੇ ਮੈਂਬਰ ਇੱਕ ਦੀਆਂ ਚਾਰ ਸੁਣਾਉਂਦੇ ਨੇ। ਬਹੁਤ ਬਹੁਤ ਧੰਨਵਾਦ ਜੀ।